ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮੋਗੇ ਜ਼ਿਲ੍ਹੇ ਦੇ ਪਿੰਡ ਤੇ ਡਰੋਲੀ ਭਾਈ ਦੇ ਪਿੰਡ ਦੇ ਨੇੜੇ ਕਰਕੇ ਵਸਿਆ ਹੋਇਆ ਨਗਰ ਪਿੰਡ ਸਾਫੂ ਵਾਲੇ ਦੇ ਵਿੱਚ ਮੈਂ ਮੌਜੂਦ ਹਾਂ। ਤੇ ਸਾਫੂ ਵਾਲੇ ਪਿੰਡ ਦੇ ਵਿੱਚ ਇੱਕ ਚਰਚਾ 'ਚ ਰਹਿਣ ਵਾਲਾ ਨਾਮ, ਜਿਹੜੇ ਭਰਾ ਨੇ ਨੀਲੀ ਰਾਵੀ ਨਸਲ ਤੇ ਬਰੀਡਿੰਗ ਦੇ ਉੱਤੇ ਕੰਮ ਕੀਤਾ ਹੋਇਆ, ਬਾਈ ਨਿਰਮਲ ਸਾਫੂ ਵਾਲੇ ਭਰਾ ਦੇ ਕੋਲ ਇਸ ਟਾਈਮ ਮੌਜੂਦ ਆ, ਤੇ ਜਿੰਦੇ ਕੋਲੇ ਰਾਜਾ ਬੋਲਾ ਨੀਲੀ ਰਾਵੀ ਦਾ ਮਿੱਤਰੋ। ਤੇ ਰਾਜੇ ਨੇ ਰਾਜ ਪੈਦਾ ਕਰਨ ਵਾਲੀਆਂ ਹੀ ਝੋਟੀਆਂ ਪੈਦਾ ਕੀਤੀਆਂ, ਬਾਬੇ ਦੀ ਕਿਰਪਾ ਨਾਲ ਚੰਗੇ ਦੁੱਧ ਤੇ ਚੱਲੀਆਂ ਬਾਈ ਦੀਆਂ ਝੋਟੀਆਂ ਵੀ। ਅੱਜ ਆਪਾਂ ਫੇਰ ਮਿੱਤਰੋ ਤੁਹਾਨੂੰ ਇੱਕ ਚੰਗੇ ਦੁੱਧ ਦੀ ਮਾਲਕਣ ਮੋਹਰਾ ਦੀ ਮੱਝ ਦਿਖਾਵਾਂਗੇ। ਕਿੰਨਵਾਂ ਸੂਆ, ਕੀ ਇਹਦੀ ਡਿਟੇਲ ਆ, ਸਾਰੀ ਗੱਲਬਾਤ ਕਰਾਂਗੇ ਤਸੱਲੀ ਦੇ ਨਾਲ। ਮੈਂ ਖਰੀਦਣ ਵਾਲੀ ਆ ਤੁਹਾਡੇ ਲਈ, ਜਿਹੜੇ ਭਰਾਵਾਂ ਨੇ ਘਰੇ ਰੱਖਣੀ ਆ। ਆਓ ਮਿਲਦੇ ਆਂ ਬਾਈ ਨੂੰ, ਪਹਿਲਾਂ ਆਪਾਂ ਗੱਲਬਾਤ ਕਰਦੇ ਆਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਜੀ, ਤੁਸੀਂ ਦੱਸੋ ਜੀ।
ਹੋਰ ਸਿਹਤਾਂ, ਘਰ ਪਰਿਵਾਰ ਜੀ?
ਕਿਰਪਾ ਵਾਹਿਗੁਰੂ ਦੀ ਜੀ।
ਚਲੋ ਸ਼ੁਕਰ ਆ ਬਾਈ, ਸ਼ੁਕਰ ਆ। ਅੱਛਾ ਨਿਰਮਲ ਬਾਈ, ਅੱਜ ਆਪਾਂ ਕਿੰਨੇ ਜਿਹੜੇ ਮੱਝ ਦਿਖਾਉਣੀ, ਕਿੰਨਵੇਂ ਸੂਏ ਆ ਇਹ?
ਬਾਈ ਜੀ ਪੰਜਵੇਂ ਸੂਏ ਜੀ।
ਪੰਜਵੇਂ ਸੂਏ।
ਹਾਂਜੀ।
ਅੱਛਾ ਨਿਰਮਲ ਬਾਈ, ਕਿੰਨੇ ਦਿਨ ਪਏ ਆ ਇਹਦੇ ਹਜੇ?
ਇਹਦੇ ਬਾਈ ਜੀ ਹਜੇ ਪੰਜ ਦਿਨ ਪਏ ਜੀ।
ਪੰਜ ਦਿਨ ਸੂਣ ਦੇ ਵਿੱਚ ਪਏ ਆ।
ਹਾਂਜੀ।
ਠੀਕ ਆ ਬਾਈ। ਅੱਛਾ ਬਾਈ, ਦੁੱਧ ਦਾ ਕੀ ਰਿਕਾਰਡ ਰਿਹਾ ਜਿਹੜਾ ਚੋਂਦਾ ਰਿਹਾ ਤੂੰ ਕੰਡੇ ਦੇ ਉੱਤੇ
ਦੁੱਧ ਬਾਈ ਜੀ ਆਪਾਂ ਪੰਦਰਾਂ ਕਿਲੋ ਤੋਂ ਬਾਹਰ ਚੋਇਆ ਜੀ, ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾ ਜੀ।
ਇਸ ਮਹੀਨੇ ਹੈ?
ਹਾਂਜੀ।
ਚਵਾਈ ਚਵਾਈ ਦੀ ਕਿਵੇਂ ਆ ਬਾਈ?
ਚੁਆਈ ਚੂਈ ਦੀ ਇੱਕ ਨੰਬਰ ਹੈ ਜੀ, ਆਪਣੀ ਗਾਰੰਟੀ ਹੈ ਜੀ।
ਇੱਕ ਥਣ ਲੰਮਾ ਦਿਖਾਉਂਦੀ ਆ ਜਿਹੜਾ, ਇਹਦਾ ਵਿੱਚ ਕੋਈ ਵੱਟਾ ਵੁੱਟਾ ਤਾਂ ਨਹੀਂ ਬਾਈ?
ਨਹੀਂ ਬਾਈ ਜੀ, ਜਿਹੜਾ ਜਿਹੜਾ ਥਣ ਲੰਮਾ ਦਿਖਾਉਂਦੀ ਹੈ ਜੀ, ਸ਼ੁਰੂ ਤੋਂ ਹੀ ਲੰਬਾ ਥਣ ਹੈ ਤੇ ਦੁੱਧ ਬਰੋਬਰ ਹੈ ਜੀ, ਦੁੱਧ ਦੀ ਆਪਣੀ ਥਣ ਚੋਂ ਗਾਰੰਟੀ ਹੈ ਜੀ।
ਅੱਛਾ, ਪਹਿਲੇ ਸੂਏ ਤੋਂ ਹੀ। ਠੀਕ ਹੈ, ਤੇ ਚਵਾ ਚਵੂ ਵੀ ਪੋਲਾ ਹੈ ਜੀ।
ਹਾਂਜੀ, ਚਵਾ ਬਹੁਤ ਵਧੀਆ ਜੀ।
ਠੀਕ ਆ। ਅੱਛਾ ਨਿਰਮਲ ਬਾਈ, ਫਿਰ ਜਿਵੇਂ ਮੈਂ ਦੀ ਜਾਤ ਨਸਲ ਆ ਮੰਨ ਲਾ ਹਨਾ, ਦੁੱਧ ਮਤਲਬ ਸੋਲਾਂ ਪੰਦਰਾਂ ਤੋਂ ਬਾਹਰ ਬਾਹਰ ਚੱਲਦੀ ਆ, ਫਿਰ ਇੱਕ ਹਿਸਾਬ ਸੋਚ ਕੇ ਤਾਂ ਚੰਗੀ ਆ ਮੈਂ ਯਾਰ, ਟਿਕਾਣਾ ਚੰਗਾ ਮੈਂ ਦਾ।
ਹਾਂਜੀ। ਹਾਂ ਵੀਰ ਜੀ, ਬਹੁਤ ਵਧੀਆ ਜੀ, ਪਰ ਆਪਣੀ ਤਾਂ ਥੋੜੀ ਮਜਬੂਰੀ ਕਰਕੇ ਲੇਬਰ ਪੱਖੋਂ ਤਾਂ ਕਰਕੇ ਆਪਾਂ ਸੇਲ ਕਰ ਰਹੇ ਜੀ।
ਹੂੰ ਹੂੰ ਵੀ ਸਾਂਭ ਦੇ ਵਿੱਚ ਥੋੜੇ ਜਿਹਾ ਹਨਾ ਪਸ਼ੂ ਜ਼ਿਆਦਾ।
ਹਾਂਜੀ।
ਹੂੰ ਅੱਛਾ ਨਿਰਮਲ ਬਾਈ, ਇਹਦਾ ਰੇਟ ਫਿਰ ਕੀ ਤੈਅ ਕੀਤਾ ਯਾਰ?
ਰੇਟ ਬਾਈ ਜੀ ਇਹਦਾ ਆਪਾਂ ਸਤਾਨਵੇਂ ਹਜ਼ਾਰ ਤੈਅ ਕੀਤਾ ਜੀ।
ਸਤਾਨਵੇਂ ਹਜ਼ਾਰ ਰੁਪਇਆ ਰੇਟ ਰੱਖਿਆ, ਮਾਨਤਾ ਇਹਦੇ ਵਿੱਚੋਂ ਭਰਾ।
ਹਾਂਜੀ, ਜਿਹੜਾ ਭਰਾ ਕੋਈ
ਅੱਛਾ, ਤੁਹਾਡੀ ਇਹ ਦੁੱਧ ਦੀ ਗਾਰੰਟੀ ਹੋਊਗੀ ਪੂਰੀ? ਕਿਉਂਕਿ ਥਣ ਮੈਂ ਥਣਾਂ ਦੀ ਤੇ ਦੁੱਧ ਦੀ ਗਾਰੰਟੀ ਆ ਵੀ ਦੁੱਧ ਦਊਗੀ ਮੈਂ।
ਦੁੱਧ ਦੀ ਤੇ ਚੁਆਈ ਦੀ ਪੂਰੀ ਗਾਰੰਟੀ ਹੋਊ ਜੀ। ਹਾਂਜੀ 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 ਹਾਂ।
ਆਹੋ ਅਸਕਰ ਚੋਲੇ ਚਾਰ ਸੂਏ ਤੁਸੀਂ। ਹੂੰ ਫੈਂਟ ਫੁੰਡ ਕਿਵੇਂ ਆਉਂਦੀ ਆ ਬਾਈ?
ਫੈਟ ਬਾਈ ਇਹਦੀ ਆਉਂਦੀ ਆ ਸਾਢੇ ਸੱਤ ਅੱਠ ਦੇ ਨੇੜੇ।
ਠੀਕ ਆ ਬਾਈ। ਤੇ ਬਾਈ ਜਿਵੇਂ ਕਈ ਮਈਆਂ ਹੁੰਦੀਆਂ ਨਵੇਂ ਦੁੱਧ ਹੋਣ ਤੋਂ ਬਾਅਦ ਵਹਿੰਦਾ ਭੱਜ ਜਾਂਦੀਆਂ, ਇਹ ਕਿੰਨਾ ਕੁ ਟਾਈਮ ਦੁੱਧ ਪਿਆ ਲਗਾਤਾਰ ਹੈ?
ਬਾਈ ਜੀ ਅੱਠ ਮਹੀਨੇ ਚੋਂਦੇ ਰਹੇ ਜੀ ਲਗਾਤਾਰ। ਇਹ ਤਾਂ ਸਿਰਫ ਆਪਣੀ ਤਾਂ ਲੇਬਰ ਪੱਖੋਂ ਮਜਬੂਰੀ ਕਰਕੇ ਹੀ ਆਪਾਂ ਸੇਲ ਕਰ ਰਹੇ, ਹੋਰ ਕੋਈ ਪ੍ਰੋਬਲਮ, ਕਿਉਂਕਿ ਜੀ ਖੇਤੀ ਦਾ ਕੰਮ ਵੱਡਾ ਹੋ ਜਾਂਦਾ ਨਾਲ ਤੇ ਇੱਕ ਬਾਕੀ ਬਾਹਰ ਅੰਦਰ ਦਾ ਬਾਹਰ ਜ਼ਿਆਦਾ ਹੋ ਜਾਂਦਾ ਕੱਲਾ ਕਰਕੇ, ਤੇ ਤਾਂ ਕਰਕੇ ਸੇਲ ਕਰ ਰਹੇ, ਬਾਕੀ ਨੁਕਸ ਕੋਈ ਨਹੀਂ ਜੀ।
ਠੀਕ ਆ ਬਾਈ, ਠੀਕ ਆ ਬਾਈ ਜੀ, ਠੀਕ ਆ, ਠੀਕ ਆ ਜੀ। ਹੂੰ ਠੀਕ ਹੈ। ਇੱਕ ਗੱਲ ਨਿਰਮਲ ਬਾਈ ਹੋਰ ਆ ਵੀ ਜਿਵੇਂ ਮੰਨ ਲਾ ਕਿਸੇ ਨੇ ਮੰਨ ਲਾ ਮੈਂ ਵੱਡੇ ਤੋਂ ਚੰਗੇ ਦੁੱਧ ਵਾਲੀ ਜੇ ਚੰਗੀ ਲਊਗਾ ਤਾਂ ਪੈਸੇ ਵੀ ਡੇਢ ਲੱਖ ਦੇ ਘੇਰਿਆਂ ਤੇ ਜਾਣੀ ਆ, ਇਹਦਾ ਉਹੋ ਜਿਹਾ ਰੇਟ ਵੀ ਡਾਉਣਾ, ਦੁੱਧ ਵਾਲੇ ਨੂੰ ਮਾੜੀ ਵੀ ਨਹੀਂ ਕਹੀਏ ਤਾਂ ਸੋਚੀਏ।
ਹਾਂਜੀ ਹਾਂਜੀ।
ਥਣ ਦਾ ਹੀ ਆ, ਥਣ ਦੀ ਤੁਹਾਡੀ ਤਸੱਲੀ ਆ ਹਨਾ।
ਇਹ ਥਣ ਦੀ ਆਪਣੀ ਗਾਰੰਟੀ ਹੈ ਜੀ।
ਠੀਕ, ਇਹ ਪਹਿਲੇ ਸੂਏ ਤੋਂ ਆਈਆਂ ਹੈ।
ਹਾਂਜੀ, ਇਹ ਜਮਾਂਦਰੂ ਹੀ ਇੱਦਾਂ।
ਠੀਕ ਆ ਬਾਈ। ਅੱਛਾ ਬਾਈ ਨਿਰਮਲ, ਨੰਬਰ ਸਾਂਝਾ ਕਰੀਏ ਇੱਕ ਵਾਰੀ ਆਪਣਾ।
ਹਾਂਜੀ, ਸਤਾਨਵੇਂ ਅੱਠ ਸੌ ਪੰਜ
ਸਤਾਨਵੇਂ ਅੱਠ ਸੌ ਪੰਜ ਪੰਜਾਹ ਚਾਰ ਸੌ ਅਠੱਤਰ, ਸਤਾਨਵੇਂ ਅੱਠ ਸੌ ਪੰਜ ਪੰਜਾਹ।
ਪੰਜਾਹ ਚਾਰ ਸੌ ਅਠੱਤਰ। ਹਾਂਜੀ, ਚਾਰ ਸੌ ਅਠੱਤਰ।
ਠੀਕ ਆ ਬਾਈ, ਇਸ ਨੰਬਰ ਤੇ ਕਰਨੀ ਹੈ ਮਿੱਤਰੋ।
ਤੁਸੀਂ ਬਾਈ ਦੇ ਨਾਲ ਗੱਲਬਾਤ ਪਿੰਡ ਸਾਫੂ ਵਾਲੇ ਦੇ ਵਿੱਚੋਂ ਨਿਰਮਲ ਬਾਈ ਦੇ ਘਰੋਂ, ਤੇ ਨਿਰਮਲ ਦਾ ਨਾਂ ਨਹੀਂ ਇਕੱਲਾ, ਨਿਰਮਲ ਦੇ ਜਿਹੜਾ ਸਾਹਣ ਆ ਬਈ ਰਾਜਾ ਬੁੱਲ ਨੀਲੀ ਰਾਵੀ ਦਾ, ਉਹਦਾ ਲੈਣਾ ਵੀ ਜ਼ਰੂਰੀ ਹੈ, ਕਿਉਂਕਿ ਉਸ ਨਾਂ ਨੇ ਬਾਈ ਦੀ ਪਹਿਚਾਣ ਬਣਾਈ ਹੈ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ। ਤੇ ਬਾਬੇ ਦੀ ਕਿਰਪਾ ਦੇ ਨਾਲ ਜਿਹੜਾ ਮਾਲੀ ਸਾਂਭਿਆ, ਉਹਦੀਆਂ ਧੀਆਂ ਵੀ ਬਾਈ ਦੇ ਕੋਲ ਆ। ਝੋਟੀ ਦੀ ਪਿੱਛੇ ਜੇ ਚਵਾਈ ਕਰਾ ਕੇ ਹਟੇ ਸੀ, ਉਦੋਂ ਵੀ ਤੁਸੀਂ ਦੇਖੀ ਆ ਮਿੱਤਰੋ ਸਾਰਿਆਂ ਨੇ। ਇਹ ਦੋ ਦੰਦ ਕੱਟੀ ਨੇ ਚੰਗਾ ਰਿਕਾਰਡ ਪੈਦਾ ਕੀਤਾ ਸੀ ਜਿਹੜਾ। ਕਿੰਨਾ ਕੱਢ ਗਈ ਦੁੱਧ ਬਈ?
ਇਹ ਬਾਈ ਤੇਰਾਂ ਕਿਲੋ ਦੋ ਸੌ ਗ੍ਰਾਮ ਕੱਢੀ।
ਤੇਰਾਂ ਕਿਲੋ ਦੋ ਸੌ ਗ੍ਰਾਮ ਦੁੱਧ ਦੀ ਸੂਈ ਸੀ ਉਦੋਂ, ਹਨਾ?
ਹਾਂਜੀ, ਦੋਂਦੀ ਸੂਈ ਸੀ।
ਹੂੰ। ਤੇ ਬਾਈ ਇਹੋ ਜਿਹੇ ਜਾਨਵਰ ਆ ਬਾਈ ਦੇ ਕੋਲੇ, ਨੀਲੀ ਰਾਵੀ ਤੇ ਕੰਮ ਆ। ਬਾਕੀ ਬਈ ਰਾਜੇ ਦਾ ਸੀਮਨ ਤਾਂ ਮਿਲ ਜਾਂਦਾ ਨਾ?
ਹਾਂਜੀ ਹਾਂਜੀ।
ਠੀਕ ਆ ਬਾਈ, ਠੀਕ ਆ। ਜੇ ਕਿਸੇ ਨੇ ਲੈਣਾ ਹੋਇਆ ਸੀਮਨ ਬਾਈ ਦੇ ਕੋਲੇ ਅਵੇਲੇਬਲ ਹੁੰਦਾ ਵਾ ਮਿੱਤਰੋ। ਗੱਲਬਾਤ ਲਈ ਨੰਬਰ ਸਕਰੀਨ ਤੇ ਆ, ਪਿੰਡ ਸਾਫੂ ਵਾਲਾ, ਜ਼ਿਲ੍ਹਾ ਮੋਗਾ।